ਭਾਜੀ, ਹਰਪ੍ਰੀਤ ਸਿੰਘ ਨਾਮ ਹੈ ਮੇਰਾ, ਸਨ of Jaswinder Singh, ਸਰਾਏ ਜੱਟਾਂ ਪਿੰਡ ਆ ਮੇਰਾ। ਠੀਕ ਹੈ ਜੀ। ਘਟਨਾ ਭਾਜੀ ਇਹ ਵਾਪਰੀ ਹੈ ਕਿ ਅਸੀਂ ਆਹ ਪੰਚਾਇਤੀ ਪੈਲੀ ਆ ਆਪਣੇ ਪਿੰਡ ਦਾ ਛੱਪੜ, ਅਸੀਂ ਜਾ ਰਹੇ ਸੀਗੇ ਦਰਬਾਰ ਤੇ ਪੀਰਾਂ ਦੇ। ਇੱਥੇ ਕਿਸੇ ਨੇ ਨਵ ਜੰਮਿਆ ਹੋਇਆ ਬੱਚਾ ਸੁੱਟ ਦਿੱਤਾ ਵਾ ਕਿਸੇ ਨੇ, ਤੇ ਅਸੀਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ। ਸਾਰੇ ਪਿੰਡ ਦੇ, ਸਾਡੇ ਇਲਾਕੇ ਦੇ ਨਿਵਾਸੀ ਜਿੰਨੇ ਵੀ ਆਏ ਦੇਖਣ, ਜੋ ਵੀ ਆ, ਉਹਨਾਂ ਦੇਖਿਆ ਕਿ ਇਹ ਜਿਹੜਾ ਕਰਮ ਕੀਤਾ ਬਹੁਤ ਮਾੜਾ ਕੀਤਾ ਕਿਸੇ ਨੇ ਭਾਜੀ। ਜੰਮਿਆ ਹੋਇਆ ਬੱਚਾ ਵਾ, ਉਸ ਬੱਚੇ ਦੀ ਕੋਈ 10-12 ਦਿਨਾਂ ਦਾ ਹੋਊਗਾ ਬੱਚਾ, ਇਹਦੇ ਵਿਚਾਰੇ ਦੀ ਕੋਈ ਪਛਾਣ ਕੀਤੀ ਜਾਵੇ ਕਿ ਜਿਹਨੇ।
ਕਾਰਵਾਈ ਮੰਗ ਕਰਦੇ ਹੋ ਕਿ ਕਾਰਵਾਈ ਹੋਣੀ?
ਕਾਰਵਾਈ ਮੰਗ ਕਰਦੇ ਹਾਂ ਅਸੀਂ ਤੇ ਸਰਕਾਰ ਨੂੰ ਇਹ ਮੰਗ ਕਰਾਂਗੇ ਕਿ ਜਿਹੜੇ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਵਾ, ਇਹਨਾਂ ਨੂੰ ਰੋਕਥਾਮ ਲਾਈ ਜਾਵੇ।
ਤੇ ਉਹ ਕੀ ਕਾਰਵਾਈ?
ਮੇਰਾ ਨਾਮ ਗੁਰਮੇਲ ਸਿੰਘ ਆ ਭਾਜੀ, ਸਨ of Harbans Singh ਆ ਜੀ, ਪਿੰਡ ਜੱਟਾਂ ਸਰਾਵਾਂ। ਤੇ ਘਟਨਾ ਇਹ, ਅਸੀਂ ਆਏ ਇੱਧਰ ਨੂੰ ਉੱਦਾਂ ਹੀ ਵੀ ਸੱਪ ਹੁੰਦੇ ਇੱਥੇ ਬਹੁਤ ਜ਼ਿਆਦਾ, ਅਸੀਂ ਦਰਸ਼ਨ ਕਰਨ ਆਈਦੇ ਆ ਇਹਨੂੰ ਬਾਬੇ ਦੇ ਅਸੀਂ ਚੱਲੇ ਸੀ ਝੰਗੀ ਪੀਰ ਦੇ।
ਕੀ ਘਟਨਾ ਵਾਪਰੀ? ਅੱਛਾ ਜੀ। ਅੱਛਾ ਜੀ।
ਤੇ ਅਸੀਂ ਤੁਰੇ ਜਾਂਦੇ, ਜੱਸੀ ਕਹਿੰਦਾ ਵੀ ਇਹ ਗੁੱਡਾ ਆ ਕਹਿੰਦਾ। ਮੈਂ ਕਹਿੰਦਾ ਨਹੀਂ, ਗੁੱਡਾ ਨਹੀਂ ਲੱਗਦਾ ਮੈਨੂੰ, ਬੂਟੀ ਦੇ ਥੱਲੇ ਮੈਂ ਕਿਹਾ ਇਹ ਬੱਚਾ ਲੱਗਦਾ ਵਾ। ਮੈਂ ਜਦੋਂ ਸੋਟੀ ਦੇ ਨਾਲ ਮੁੰਡੇ ਕੋਲ ਮੰਗਾ ਕੇ ਸੋਟੀ ਨਾਲ ਫੋਲਿਆ ਉਹਨੂੰ ਤੇ ਚੰਗੀ ਤਰ੍ਹਾਂ ਦੇਖਿਆ, ਉਹ ਮੁੰਡਾ ਸੀ, ਜੰਮਦਾ ਬੱਚਾ।
ਕਿੰਨਾ ਕੁ ਉਮਰ ਦਾ ਬੱਚਾ ਲੱਗਦਾ ਵਾ?
12।
ਇਹ 10-12 ਦਿਨਾਂ ਦਾ ਕਿਸੇ ਨੇ ਏਦਾਂ ਕਾਂਡ ਕਰਕੇ ਤੇ ਕਰ ਗਿਆ ਕੋਈ ਇੱਥੇ ਵੀ ਮਾੜਾ ਕੀਤਾ ਇਹ।
ਤੁਸੀਂ ਉਹ ਪੁਲਿਸ ਨੂੰ ਸੂਚਿਤ ਕਰਤਾ ਵਾ?
ਪੁਲਿਸ ਕੋ ਸੂਚਿਤ ਨਹੀਂ ਕੀਤਾ ਵਾ, ਸਰਪੰਚ ਨੂੰ ਅਸੀਂ ਜ਼ਰੂਰ ਦੱਸਿਆ ਵਾ, ਸਰਪੰਚ ਨੇ ਆਪੇ ਕਰ ਦੇਣਾ।
ਹੁਣ ਅਗਲੀ ਕਾਰਵਾਈ ਸਰਪੰਚ ਸਾਹਿਬ।
ਦੀ ਜਾਂਚ ਸਾਹਮਣੇ
ਹਾਂਜੀ, ਮੈਂ ਐਸਸੀ ਜੋਗਿੰਦਰ ਸਿੰਘ, ਥਾਣਾ sultanpurlodhi. ਅੱਜ ਸਾਨੂੰ ਥਾਣੇ ਸੂਚਨਾ ਮਿਲੀ ਸੀ ਕਰੀਬ 1:30 ਵਜੇ ਦੇ ਵੀ ਪਿੰਡ ਸਰਾਏ ਜੱਟਾਂ ਦੇ ਕੋਈ ਨਜ਼ਦੀਕ ਛੱਪੜ ਹੈਗਾ ਵਾ, ਉੱਥੋਂ ਕੋਈ ਭਰੂਣ ਮਿਲਿਆ ਆ, ਜਿਸ ਤੇ ਅਸੀਂ ਤੁਰੰਤ ਮੈਂ ਤਾਂ ਮੇਰੇ ਨਾਲ ਦੇ ਸਾਥੀ ਪੁਲਿਸ ਮੁਲਾਜ਼ਮ ਅਸੀਂ ਮੌਕੇ ਤੇ ਪੁੱਜੇ ਆ। ਪਿੰਡ ਦੀ ਪੰਚਾਇਤ ਜਿਹੜੇ ਆ ਉਸ ਵਾਰ ਵੀ ਹਾਜ਼ਰ ਆ। ਭਰੂਣ ਤੋਂ ਲੱਗਦਾ ਵੀ ਜਿੱਦਾਂ ਇਹ ਲੜਕੀ ਆ ਜੀ, ਬੱਚਾ ਜਿੱਦਾਂ ਤਾਂ ਮਤਲਬ ਪੂਰਾ ਹੀ ਹੈਗਾ ਵਾ ਬੱਚਾ ਤੇ ਲੜਕੀ ਆ, ਲੜਕੀ ਦਾ ਭਰੂਣ ਆ। ਤੇ ਇਹਨੂੰ ਜਿਹੜਾ ਇਹਦੀ ਡੈੱਡ ਬੋਡੀ ਲੈ ਕੇ ਜਾ ਰਹੇ ਆ ਸਿਵਲ ਹਸਪਤਾਲ ਮੋਰਚਰੀ 'ਚ ਰਖਾ ਰਹੇ ਆ ਤੇ ਜਿਹੜੀ ਆ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ।
ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਸਾਹਮਣੇ ਆਇਆ ਕਿ ਕਿਸ ਤਰ੍ਹਾਂ?
ਨਹੀਂ, ਫਿਲਹਾਲ ਤਾਂ ਹਜੇ ਸਾਨੂੰ ਡੈੱਡ ਬੋਡੀ ਮਿਲੀ ਆ, ਜਿੱਦਾਂ ਇਹਦਾ ਭਰੂਣ ਮਿਲਿਆ ਹੈ। ਉਸ ਤੋਂ ਬਾਅਦ ਫਿਰ ਸਿਵਲ ਹਸਪਤਾਲ ਮੋਰਚਰੀ 'ਚ ਰਖਾਈ, ਉਸ ਤੋਂ ਬਾਅਦ ਜਿਹੜੀ ਇਹ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ।